ਅਗਰ ਮੋਦੀ ਸਾਹਿਬ ਤੁਸੀਂ ਰਾਜ ਕਰਨਾ ਹੈ ਨਾ ਤੁਹਾਨੂੰ ਸ਼ੌਂਕੇ ਰਾਜ ਕਰਨ ਦਾ ਤੁਸੀਂ ਕਹਿੰਦੇ ਹੋ 25 ਸਾਲ 50 ਸਾਲ 100 ਸਾਲ ਮੇਰੇ ਵਰਗਾ ਕੋਈ ਨਹੀਂ ਤਾਂ ਰਾਜ ਕਰਨਾ ਹੈ ਤਾਂ ਫਿਰ ਸਰਦਾਰਾਂ ਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀਆਂ ਕਿਤਾਬਾਂ ਪੜ੍ਹ ਕੇ ਪੜ੍ਹ ਕਰਦੇ ਤੁਹਾਨੂੰ ਪਤਾ ਲੱਗਦਾ ਕਿ 19 ਸਾਲ ਦੀ ਉਮਰ ਦੇ ਵਿੱਚ ਉਸਨੇ ਅਫਗਾਨੀ ਦੇ ਪੋਤਰੇ ਨੂੰ ਵੰਗਾਰਿਆ ਸੀ ਕਿਉਂ ਹੈ ਅਫਗਾਨੀ ਦਾ ਪੋਤਰਾ ਤੈਨੂੰ ਚੜ੍ਹਤ ਸਿੰਘ ਦਾ ਪੋਤਰਾ ਜੋ ਵੰਗਾਰਿਆ 1899 ਦੇ ਵਿੱਚ ਲਾਹੌਰ ਫਤਹਿ ਕੀਤਾ ਸੀ 1800 ਵਿੱਚ ਜੰਮੂ 1802 ਦੇ ਵਿੱਚ ਅੰਮ੍ਰਿਤਸਰ ਔਰ ਉਸ ਤੋਂ ਬਾਅਦ ਕਰਦਾ ਕਰਦਾ 1823 ਦੇ ਵਿੱਚ ਐਡਾ ਵੱਡਾ ਰਾਜ ਸਿੱਖ ਰਾਜ ਉਹਨੇ ਕਰ ਦਿੱਤਾ ਸੀ ਜਿਹੜਾ ਬੰਦੇ ਦੀ ਸੋਚ ਤੋਂ ਉੱਪਰ ਇਹ ਰਾਜ ਸੀਗਾ ਔਰ ਉਸ ਦਾ ਦੂਸਰਾ ਪੱਖ ਦੱਸਦੀਆਂ ਔਰ ਉਸ ਦੂਜਾ ਪੱਖ ਦੱਸਦੀਆਂ ਕਿ ਜਦੋਂ ਅਕਾਲ ਪਿਆ ਸੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਤੇ ਪਤਾ ਕੀ ਕੀਤਾ ਸੀ ਉਹਨੇ ਉਹਨੇ ਧਾਦੇ ਵਾਂਗੂ ਗਦਾਮਾਂ ਤੇ ਜਿੰਦਰੇ ਨਹੀਂ ਮਾਰ ਦਿੱਤੇ ਉਹਨਾਂ ਨੇ ਕਿਸਾਨਾਂ ਦੇ ਗਲੇ ਨੂੰ ਨਹੀਂ ਸੀ ਪੈ ਗਿਆ ਉਹਨੇ ਆਪਣੇ ਅਨਾਜ ਦੇ ਭੰਡਾਰ ਖੋਲ ਦਿੱਤੇ ਸੀ ਇੱਕ ਬਜ਼ੁਰਗ ਮਾਤਾ ਸੀ ਉਹ ਆਪਣਾ ਲੋਹੇ ਦਾ ਤਵਾ ਲੈ ਕੇ ਆਈ ਬਹੁਤ ਸਾਰਿਆਂ ਨੇ ਕਹਾਣੀ ਪੜੀ ਹੋਏਗੀ ਤੇ ਉਹਦੇ ਪੈਰ ਦੇ ਨਾਲ ਲਗੜਨ ਲੱਗ ਪਈ ਕਹਿੰਦੀ ਇਹ ਕੀ ਕਰ ਰਹੇ ਉਹਦੇ ਜਿਹੜੇ ਬਾਡੀਗਾਰਡ ਸੀ ਉਹਨਾਂ ਨੇ ਪਰੇ ਕੀਤੇ ਕਹਿੰਦੀ ਮੈਂ ਸੁਣਿਆ ਕਿ ਸਾਡਾ ਰਾਜਾ 파ਰਸ ਹੈ ਇਸ ਦੇ ਨਾਲ ਕਿਸੇ ਹਰ ਚੀਜ਼ ਸੋਨਾ ਹੋ ਜਾਂਦੀ ਹੈ ਔਰ ਮਹਾਰਾਜਾ ਸਾਹਿਬ ਨੇ ਕਿਆ ਸੀਗਾ ਕਿ ਇਸ ਬੀਬੀ ਦਾ ਤਵਾ ਜਿਹੜਾ ਹੈ ਉਹ ਲੋਹੇ ਤੋਂ ਸੋਨਾ ਕਰ ਦੋ ਇਹ ਸੀਗਾ ਸਿੱਖਾਂ ਦਾ ਰਾਜ ਇਹ ਸੀ ਖਾਲਸਾ ਰਾਜ ਤੁਸੀਂ ਰਾਜ ਦੀਆਂ ਗੱਲਾਂ ਸਾਨੂੰ ਸਿਖਾਓਗੇ ਤੁਸੀਂ ਕਹਿੰਦੇ ਹੋ ਕਿ ਸਾਡਾ ਪਰਸਾਨ ਸਿਰਫ ਜ਼ਮੀਨ ਦੇ ਨਾਲ ਮਿੱਟੀ ਨਾਲ ਮਿੱਟੀ ਹੋਣਾ ਜਾਂ